ਕਿਸਾਨ ਦੋਸਤੋ, ਕਿਸਾਨ ਕਣਕ ਨੂੰ ਆਖਰੀ ਪਾਣੀ ਦੀ ਗੱਲ ਕਰ ਰਹੇ ਨੇ, ਕਿਉਂਕਿ ਜ਼ਿਆਦਾਤਰ ਕਿਸਾਨ ਸੋਚਦੇ ਨੇ ਵੀ ਹੁਣ ਆਹ ਪਾਣੀ ਲਾ ਕੇ ਆਪਾਂ ਬੰਦ ਕਰ ਦੇਣਾ। ਦੇਖੋ, ਬੜਾ ਧਿਆਨ ਦੇਣ ਦੀ ਜ਼ਰੂਰਤ ਹੈ। ਇਸ ਵੇਲੇ ਫਸਲ ਆਖਰੀ ਪੜਾਅ ਦੇ ਵਿੱਚ ਹੁੰਦੀ ਹੈ ਅਤੇ ਆਖਰੀ ਪੜਾਅ ਦੇ ਵਿੱਚ ਆ ਕੇ ਆਖਰੀ ਪਾਣੀ ਦੇ ਵਿੱਚ ਕੀਤੀ ਹੋਈ ਗਲਤੀ ਦੀ ਰਿਕਵਰੀ ਨਹੀਂ ਹੁੰਦੀ। ਜੇ ਆਪਾਂ ਪਹਿਲਾਂ ਪਾਣੀ ਬੰਦ ਕਰਤਾ ਤਦ ਵੀ ਫਸਲ ਦਾ ਨੁਕਸਾਨ ਹੋ ਸਕਦਾ, ਸਮੇਂ ਤੋਂ ਬਾਅਦ ਲਾਉਂਦੇ ਰਹੇ ਤਾਂ ਵੀ ਫਸਲ ਦਾ ਨੁਕਸਾਨ ਹੋ ਸਕਦਾ। ਸੋ ਇਸ ਵੇਲੇ ਜਿਹੜਾ ਕੀਤੀ ਹੋਈ ਗਲਤੀ ਦੇ ਨਾਲ ਰਗੜਾ ਵੱਡਾ ਲੱਗ ਸਕਦਾ, ਸੋ ਧਿਆਨ ਦੇਣ ਦੀ ਜ਼ਰੂਰਤ ਹੈ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਵੀ ਆਖਰੀ ਪਾਣੀ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਆਪਾਂ ਧਿਆਨ ਵਿੱਚ ਰੱਖ ਕੇ ਬੰਦ ਕਰਨਾ, ਕਿਉਂਕਿ ਸਮੇਂ ਦੇ ਹਿਸਾਬ ਨਾਲ ਕਿਸਾਨ ਕਹਿ ਰਹੇ ਨੇ ਵੀ ਹੁਣ ਆਖਰੀ ਪਾਣੀ ਬਸ ਆਹ 2-4 ਦਿਨਾਂ 'ਚ ਬੰਦ ਕਰ ਦਿਓ, ਹੁਣ ਜ਼ਰੂਰਤ ਨਹੀਂ ਹੈਗੀ। ਸੋ ਬੜਾ ਧਿਆਨ ਦੇਣ ਦੀ ਜ਼ਰੂਰਤ ਹੈ। ਆਪਣੇ ਖੇਤ ਨੂੰ ਆਪਾਂ ਦੇਖੋ, ਆਪਾਂ ਕਿਸੇ ਗੁਆਂਢੀ ਦੀ ਫਸਲ ਦੇਖ ਕੇ ਜਾਂ ਕਿਸੇ ਗੁਆਂਢੀ ਨੂੰ ਸੁਣ ਕੇ ਨਹੀਂ ਪਾਣੀ ਬੰਦ ਕਰਨਾ ਵੀ ਉਹਨਾਂ ਨੇ ਜੀ ਪਾਣੀ ਬੰਦ ਕਰਤਾ, ਆਪਾਂ ਵੀ ਪਾਣੀ ਬੰਦ ਕਰ ਦਿੰਦੇ ਹਾਂ। ਆਪਣੇ ਫਸਲ ਨੂੰ ਧਿਆਨ ਨਾਲ ਦੇਖੋ, ਕਿਉਂਕਿ ਇਸ ਵੇਲੇ ਜ਼ਿਆਦਾਤਰ ਫਸਲ ਹਾਲੇ ਵੀ ਮਿਲਕੀ ਸਟੇਜ ਦੇ ਵਿੱਚ ਹੀ ਚੱਲ ਰਹੀ ਆ। ਜਿਹੜੀ ਹਾਰਡ ਹੋਣ ਵਾਲੇ ਪਾਸੇ ਨੂੰ ਫਸਲ ਹਾਲੇ ਨਹੀਂ ਗਈਆਂ, ਮਿਲਕੀ ਸਟੇਜ ਦੇ ਵਿੱਚ ਜ਼ਿਆਦਾਤਰ ਏਰੀਏ 'ਚ ਮਿਲਕੀ ਸਟੇਜ ਦੇ ਵਿੱਚ ਫਸਲ ਹੈਗੀ ਆ। ਸੋ ਤੁਸੀਂ ਦਾਣੇ ਨੂੰ ਦੱਬ ਕੇ ਦੇਖੋ, ਜੇ ਦਾਣੇ 'ਚੋਂ ਦੁੱਧ ਜਿਹਾ ਨਿਕਲ ਰਿਹਾ ਅਤੇ ਫਸਲ ਦੇ ਵਿੱਚ ਮੋਇਸਚਰ ਘੱਟ ਆ ਜਾਂ ਦਿਨ ਵੱਧ ਲੱਗਦੇ ਨੇ ਤਾਂ ਪਾਣੀ ਹਾਲੇ ਲਾਓ। ਜੇ ਫਸਲ ਤੁਹਾਡੀ ਦਾਣਾ ਦੱਬੇ 'ਤੇ ਦਬ ਤਾਂ ਜਾਂਦਾ, ਪਰ ਦਾਣੇ 'ਚੋਂ ਕੋਈ ਕਿਸੇ ਤਰ੍ਹਾਂ ਦਾ ਚੇਪਾ ਜਿਹਾ ਜਾਂ ਦੁੱਧ ਜਿਹਾ ਨਹੀਂ ਨਿਕਲਦਾ, ਤਾਂ ਦੇਖੋ ਵੀ ਜ਼ਮੀਨ ਦੇ ਵਿੱਚ ਮੋਇਸਚਰ ਹੈਗਾ। ਦਾਣਾ ਦੱਬਣ ਨਾਲ ਦਬ ਜਾਂਦਾ, ਪਰ ਉਹਦੇ ਵਿੱਚੋਂ ਕਿਸੇ ਤਰ੍ਹਾਂ ਦਾ ਚੇਪੇ ਵਾਲਾ ਪਦਾਰਥ ਜਾਂ ਦੁੱਧ ਰੰਗਾ ਪਦਾਰਥ ਨਹੀਂ ਨਿਕਲਦਾ, ਤਾਂ ਫਿਰ ਤੁਸੀਂ ਜੇ ਜ਼ਮੀਨ ਦੇ ਵਿੱਚ ਫਿਰ ਵੀ ਧਿਆਨ ਰੱਖਣਾ ਵੀ ਜੇ ਜ਼ਮੀਨ ਦੇ ਵਿੱਚ ਮੋਇਸਚਰ ਬਕਾਇਦਾ ਹੈਗਾ ਤਾਂ ਤੁਸੀਂ ਆਖਰੀ ਪਾਣੀ ਬੰਦ ਕਰ ਸਕਦੇ ਹੋ। ਪਰ ਜ਼ਿਆਦਾਤਰ ਏਰੀਏ ਦੇ ਵਿੱਚ ਹਾਲੇ ਜੇ ਆਪਾਂ ਦੇਖੀਏ ਤਾਂ ਜਿਹੜਾ ਕਣਕ ਜ਼ਿਆਦਾ ਮਿਲਕੀ ਸਟੇਜ ਦੇ ਵਿੱਚ ਹੀ ਹੈ, ਕਿਉਂਕਿ ਮੌਸਮ ਕੁਛ ਦਿਨ ਠੰਡਾ ਰਿਹਾ ਅਤੇ ਹੁਣ ਇੱਕਦਮ ਜਿਹੜੀ ਗਰਮੀ ਹੈ ਤਾਂ ਪਾਣੀ ਬਹੁਤ ਜ਼ਿਆਦਾ ਧਿਆਨ ਨਾਲ ਲਾਉਣ ਦੀ ਲੋੜ ਹੈ। ਸੋ ਜਿੱਥੇ ਫਸਲ ਮਤਲਬ ਦਾਣਾ ਤੁਹਾਨੂੰ ਲੱਗਦਾ ਵੀ ਪੀਲੇ, ਹਲਕੇ ਪੀਲੇ ਰੰਗ ਦਾ ਹੋ ਗਿਆ ਅਤੇ ਹੁਣ ਹਾਰਡ ਹੋਣ ਵੱਲ ਨੂੰ ਵੱਧ ਰਿਹਾ, ਮੋਇਸਚਰ ਹੈਗਾ, ਉੱਥੇ ਤੁਸੀਂ ਪਾਣੀ ਬੰਦ ਕਰ ਸਕਦੇ ਹੋ। ਇਸ ਤਰ੍ਹਾਂ ਦਾ ਬਹੁਤ ਥੋੜ੍ਹੇ ਏਰੀਏ ਦੇ ਵਿੱਚ ਹਾਲੇ ਹੈਗਾ, ਤਾਂ ਜ਼ਿਆਦਾਤਰ ਏਰੀਏ ਦੇ ਵਿੱਚ ਫਸਲ ਮਿਲਕੀ ਸਟੇਜ ਦੇ ਵਿੱਚ ਹੈ, ਕਿਸਾਨ ਪਾਣੀ ਲਗਾ ਰਹੇ ਨੇ। ਬੜੇ ਧਿਆਨ ਦੇ ਨਾਲ ਪਾਣੀ ਲਗਾਉਣ ਦੀ ਲੋੜ ਹੈ। ਜਿਹੜੇ ਜਿਹੜੇ ਖੇਤਾਂ ਨੂੰ ਪਾਣੀ ਲਗਾ ਰਹੇ ਹੋ ਤੁਸੀਂ ਦੇਖੋ ਮੋਇਸਚਰ ਕਿੰਨੇ ਕੁ ਦਿਨ ਲੱਗੂਗਾ, ਕਿਉਂਕਿ ਡਾਕਰ ਖੇਤਾਂ ਦੇ ਵਿੱਚ ਆਪਾਂ ਪਾਣੀ ਕੁਛ ਦਿਨ ਪਹਿਲਾਂ ਬੰਦ ਕਰ ਸਕਦੇ ਹਾਂ। ਰੇਤਲੇ ਖੇਤਾਂ ਦੇ ਵਿੱਚ ਗਲਤੀ ਨਹੀਂ ਕਰਨੀ, ਰੇਤਲੇ ਖੇਤਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ, ਉੱਥੇ ਆਪਣਾ ਵੱਡਾ ਨੁਕਸਾਨ ਹੋ ਜਾਂਦਾ ਜੇ ਪਹਿਲਾਂ ਪਾਣੀ ਬੰਦ ਕਰਤਾ। ਡਾਕਰ ਖੇਤਾਂ ਦੇ ਵਿੱਚ ਪਾਣੀ 2-4 ਦਿਨ ਇੱਧਰ ਉੱਧਰ ਹੋ ਜਾਂਦਾ, ਉੱਥੇ ਹਲੇ ਚੱਲ ਜਾਂਦਾ, ਪਰ ਰੇਤਲੇ ਖੇਤਾਂ ਵਾਲੇ ਕਿਸਾਨ ਜ਼ਿਆਦਾ ਰਗੜਾ ਖਾ ਸਕਦੇ ਨੇ। ਸੋ ਉਹਨਾਂ ਨੂੰ ਤਾਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵੀ ਫਸਲ ਦਾ ਪਾਣੀ ਪਹਿਲਾਂ ਬੰਦ ਨਾ ਕਰਿਓ, ਨਹੀਂ ਤਾਂ ਨੁਕਸਾਨ ਹੋ ਸਕਦਾ। ਸੋ ਦੋਸਤੋ, ਛੋਟੀ ਜਿਹੀ ਵੀਡੀਓ ਸੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।